ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਮੂਸਾ ਪਿੰਡ ਖੜੇ ਹਾਂ ਤੇ ਸਭ ਨੂੰ ਪਤਾ ਹੈ ਕਿ ਹਵੇਲੀ ਦੇ ਵਿੱਚ ਛੋਟੇ ਮੂਸੇ ਦੀ ਐਂਟਰੀ ਹੋ ਚੁੱਕੀ ਹੈ, ਸੁਭਦੀਪ ਦੀ ਐਂਟਰੀ ਹੋ ਚੁੱਕੀ ਹੈ ਤੇ ਹੁਣ ਇੱਕ ਨੌਜਵਾਨ ਆਇਆ ਇਸ ਪਿੰਡ ਦੇ ਵਿੱਚ। ਪਹਿਲਾਂ ਤਾਂ ਇਸਦੇ ਬਾਈਕ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਮੋਡੀਫਾਈ ਇਸ ਨੌਜਵਾਨ ਨੇ ਕੀਤਾ ਹੋਇਆ। ਸਭ ਤੋਂ ਵੱਡੀ ਗੱਲ ਇਹ ਆ ਕਿ ਆਪਣੇ ਪੂਰੇ ਮੋਟਰਸਾਈਕਲ ਨੂੰ, ਬਾਈਕ ਨੂੰ ਜਿਹੜਾ ਹੈਗਾ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਦੇ ਨਾਲ ਹੀ ਢੱਕਿਆ ਹੋਇਆ ਆ। ਬਹੁਤ ਤਰ੍ਹਾਂ ਦੀਆਂ ਪੋਜ ਵਾਲੀਆਂ ਸਿੱਧੂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਇੱਥੇ ਚਿਪਕਾਈਆਂ ਹੋਈਆਂ ਨੇ। ਪੂਰੇ ਬਾਈਕ ਦੀ ਜੇਕਰ ਗੱਲ ਕਰੀਏ ਤਾਂ ਪੂਰੀ ਬਾਈਕ ਤੇ ਜਿਹੜੀਆਂ ਤਸਵੀਰਾਂ ਨੇ ਉਹ ਸਿੱਧੂ ਮੂਸੇਵਾਲੇ ਦੀਆਂ ਪਹਿਲਾਂ ਤਾਂ ਲਗਾਈਆਂ ਹੋਈਆਂ ਨੇ ਔਰ ਉਸ ਤੋਂ ਬਾਅਦ ਇਸ ਮੋਟਰਸਾਈਕਲ ਦੇ ਵਿੱਚ ਬਹੁਤ ਸਾਰੀ ਤਬਦੀਲੀ ਆ। ਦੇਖ ਸਕਦੇ ਹੋ ਕਿ ਗੱਡੀ ਦਾ ਜਿਹੜਾ ਸਟੀਅਰਿੰਗ ਆ ਉਹ ਇੱਥੇ ਫਿੱਟ ਕੀਤਾ ਹੋਇਆ ਇਸ ਨੌਜਵਾਨ ਨੇ ਤੇ ਨਾਲ ਹੀ ਨਾਲ ਗੇਅਰ ਦੇ ਜੇ ਗੱਲ ਕਰੀਏ ਤਾਂ ਪੈਰ ਦੇ ਨਾਲ ਗੇਅਰ ਦੀ ਆਪਸ਼ਨ ਦੇ ਨਾਲ ਨਾਲ ਇੱਕ ਹੱਥ ਦੇ ਨਾਲ ਵੀ ਜਿਹੜਾ ਗੇਅਰ ਪੈਣ ਦੀ ਵਿਵਸਥਾ ਉਹ ਕੀਤੀ ਹੋਈ ਆ ਇਸ ਨੌਜਵਾਨ ਨੇ। ਸਪੀਕਰ ਲਗਾਏ ਹੋਏ ਨੇ ਇਹਦੇ ਤੇ, ਸਟੀਰੀਓ ਲਗਾਇਆ ਗਿਆ ਆ ਤੇ ਕਹਿ ਸਕਦੇ ਹਾਂ ਕਿ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਇਹਦੇ ਵਿੱਚ ਮੋਡੀਫਾਈ ਕੀਤਾ ਗਿਆ ਆ ਇਸਨੇ ਨੌਜਵਾਨ ਨੇ ਤੇ ਸਾਰੇ ਕਿਤੇ ਹੀ ਜਿਹੜੇ ਸਟਿੱਕਰ ਨੇ ਉਹ ਸਿੱਧੂ ਦੇ ਹੀ ਸਿੱਧੂ ਦੇ ਲਗਾਏ ਗਏ ਨੇ ਤੇ ਵੱਖਰਾ ਸ਼ੌਕ ਆ ਨੌਜਵਾਨ ਦਾ। ਹਰਿਆਣਾ ਤੋਂ ਕਹਿੰਦਾ ਮੈਂ ਆਇਆ ਤੇ ਗੱਲਬਾਤ ਕਰ ਲੈਣੇ ਆ। ਭਰਾ, ਕੀ ਨਾਮ ਆ ਤੁਹਾਡਾ?
ਸੰਦੀਪ ਹੈ ਜੀ।
ਸੰਦੀਪ, ਇਹ ਕੀ ਬਣਾ ਰੱਖਿਆ, ਕੀ ਹੈ, ਕੀ ਕਿਵੇਂ ਹੈ?
ਇਹ ਆਪਾਂ ਬਾਈਕ ਸੀ, ਇਹਦੇ ਤੇ ਹੈਂਡਲ ਫਿੱਟ ਕੀਤਾ ਗੱਡੀ ਦਾ, ਸਟੀਅਰਿੰਗ ਕਰਤਾ ਹੈ ਤੇ ਗੇਅਰ ਲੀਵਰ ਲਾ ਦਿੱਤਾ ਹੈ ਤੇ ਮਿਊਜ਼ਿਕ ਲਾ ਦਿੱਤਾ ਹੈ ਤੇ ਇਹ ਸੈਂਸਰਾ ਸੀ ਜੀ, ਮੈਂ ਕਾਰਬੋਰੇਟਰ ਪਾ ਦਿੱਤਾ ਇਹਦੇ ਤੇ।
ਸਟੀਅਰਿੰਗ। ਹੂੰ ਹੂੰ ਹੂੰ
ਪਹਿਲਾਂ ਇਹ 3 ਲੀਟਰ ਤੋਂ ਬਿਨਾਂ ਚੱਲਦੀ ਨਹੀਂ ਸੀ, ਹੁਣ 20 ਰੁਪਿਆ ਦੇ ਵਿੱਚ ਚੱਲਦੀ ਪੈਟਰੋਲ ਤੇ।
ਅੱਛਾ, ਹੁਣ ਇਹਦੀ ਐਵਰੇਜ ਵੀ ਵਧਾ ਲਈ?
ਐਵਰੇਜ ਵਧਾ ਦੀ, 70 75 ਦੀ ਕਰ ਦਿੱਤੀ, ਪਹਿਲਾਂ 40 45 ਦੀ ਸੀ।
ਅੱਛਾ, ਉਹ ਕਾਰਬੋਰੇਟਰ ਲਗਾਇਆ?
ਹਾਂ, ਕਾਰਬੋਰੇਟਰ ਲਾਇਆ ਇੱਧਰ।
ਤੇ ਤੁਸੀਂ ਕੰਮ ਕਰਦੇ ਹੋ ਮੋਟਰਸਾਈਕਲਾਂ ਦਾ?
ਇਹ ਕੰਮ ਕਰਦੇ ਹਾਂ ਅਸੀਂ।
ਕਾਰੀਗਰ ਹੋ?
ਹਾਂਜੀ ਹਾਂਜੀ।
ਕਿੱਥੇ ਤੋਂ?
ਮਤਲਬ ਡਾ ਦੁਕਾਨ ਹੈ ਆਪਣੀ, ਪਾਣੀਪਤ ਦਾ ਰਹਿਣ ਵਾਲਾ ਮੈਂ।
ਤੇ ਪਾਣੀਪਤ ਤੋਂ ਤੁਸੀਂ ਚਲਾ ਕੇ ਆਏ ਹੋ?
ਹਾਂ, ਪਾਣੀਪਤ ਤੋਂ ਆਇਆ ਮੈਂ।
ਕੀ ਅੱਜ ਦੇ ਦਿਨ ਖਾਸ ਦੇਖਿਆ ਤੁਸੀਂ ਇੱਥੇ ਆਉਣ ਲਈ?
ਮੈਂ ਬੜੀ ਖੁਸ਼ੀ ਹੋਈ, ਸਿੱਧੂ ਭਾਈ ਨੂੰ ਮਿਲਣ ਆਇਆ ਸੀ। ਉਹਦਾ ਨਿੱਕ ਹਾਂ, ਛੋਟੇ ਸਿੱਧੂ ਨੂੰ।
ਛੋਟੇ ਸਿੱਧੂ ਨੂੰ?
ਪਹਿਲਾਂ ਵੀ ਆਇਆ ਮੈਂ ਇੱਕ ਦੋ ਵਾਰੀ, ਉਹਦੇ ਮਰਨ ਤੋਂ ਬਾਅਦ ਆਇਆ ਮੈਂ, ਉਹਦੇ ਪਹਿਲਾਂ ਨਹੀਂ ਆਇਆ ਮੈਂ।
ਤੇ ਫਿਰ ਦੇਖਦੇ ਨੇ ਲੋਕ, ਵਹਿੰਦੇ ਨੇ ਖੜ ਖੜ ਜਦ ਜਾਂਦੇ ਹੋ?
ਹਾਂ, ਵੇਖਦੇ ਆ, ਫੋਟੋਆਂ ਕਰਵਾਉਂਦੇ ਆ ਬਈ ਕਰਵਾ ਲਾ, ਕੋਈ ਦਿੱਕਤ ਨਹੀਂ, ਕਰਵਾਓ।
ਕਦੇ ਪੁਲਿਸ ਵਾਲੇ ਨਹੀਂ ਰੋਕਿਆ ਵੀ ਆ ਜਾ ਫਿਰ?
ਨਹੀਂ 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 ਨਹੀਂ, ਕੋਈ ਨਹੀਂ ਰੋਕਦਾ, ਉਹ ਕਹਿੰਦੇ ਆ ਬਈ ਚੜ੍ਹਦੀ ਕਲਾ ਚਲ ਬਾਈ।
ਵੀ ਸ਼ੌਕ ਆ ਹੈਂ।
ਹਾਂ, ਸ਼ੌਕ ਹੈ, ਕੋਈ ਦਿੱਕਤ ਨਹੀਂ ਆਏਗੀ।
ਤੇ ਹੋਰ ਇੱਕ ਤਾਂ ਸਟੀਅਰਿੰਗ ਲਾ ਲਿਆ ਆ, ਗੇਅਰ ਦਾ ਲਾ ਲਿਆ ਤੇ ਇੱਕ ਕਾਰਬੋਰੇਟਰ ਲਾ ਲਿਆ ਨਾ।
ਹਾਂ, ਔਰ ਮਿਊਜ਼ਿਕ ਹੋ ਗਿਆ ਇਹਦੇ ਤੇ, ਮਿਊਜ਼ਿਕ ਫਿੱਟ ਹੈ।
ਤੇ ਮਿਊਜ਼ਿਕ ਵੀ ਲਗਾਇਆ।
ਹਾਂ, 70 17 ਟਾਈਪ ਦੇ ਇੰਡੀਕੇਟਰ ਜਗਦੇ ਆ।
ਅੱਛਾ, 70 ਓਕੇ।
ਹਾਂ, ਟਾਈਪ ਦੇ। ਹਾਂਜੀ, ਜਿਵੇਂ ਜਿਵੇਂ ਬਿਲਿੰਗ ਕਰਾਂਗੇ ਨਹੀਂ, ਉਵੇਂ ਉਵੇਂ ਆਪਣੇ ਸਟਾਈਲ ਬਦਲਦੇ रहेंगे ਇੰਡੀਕੇਟਰ।
ਤੇ ਅੱਛਾ, ਲਾਈਟਾਂ ਦੇ ਰੰਗ ਵੀ ਬਦਲਦੇ ਨੇ ਤੇ ਸਟਾਈਲ ਵੀ ਬਦਲਦਾ?
ਹਾਂ, ਬਦਲਦਾ।
ਇਹ ਵੀ ਆਪ ਦੇ ਆਪ ਹੁੰਦੇ।
ਆਪਣੇ ਆਪ ਕੀਤਾ ਮੈਂ।
ਕੀ ਦੇਖਦੇ ਹੋ, ਇੰਨੀ ਦੁਨੀਆ ਬਾਹਰ ਆਉਂਦੀ ਆ ਇੱਥੇ ਇਹ ਮੂਸੇ ਪਿੰਡ ਹੈ ਨਾ, ਛੋਟੇ ਮੂਸੇ ਵਾਲੇ ਨੂੰ ਲੈ ਕੇ ਹੋਰ ਆ, ਕਿਵੇਂ ਦੇਖਦੇ ਹੋ ਹਰਿਆਣਾ ਦੇ ਵਿੱਚ ਕਿਹੋ ਜਿਹਾ ਕਰੇਜ ਹੈਗਾ, ਕਿੰਨੀ ਖੁਸ਼ੀ ਹੈਗੀ ਆ?
ਇਹਦਾ ਤਾਂ ਪੂਰੇ ਵਰਲਡ ਤੇ ਚੱਲਦਾ ਹੈ ਮਿੱਤਰ ਦਾ ਨਾਂ।
ਹੂੰ
ਬੜੀ ਖੁਸ਼ੀ ਹੈ ਬਈ ਛੋਟਾ ਆ ਗਿਆ ਆਪਣਾ ਭਰਾ।
ਹੂੰ
ਤਾਂ ਅਸੀਂ ਕਹਿੰਦੇ ਨੇ ਬਾਈ ਦੁਬਾਰਾ ਸਿੱਧੂ ਆ ਗਿਆ, ਐਵੇਂ ਦੁਬਾਰਾ ਇਹਦੇ Song ਆਉਣਗੇ, ਦੁਬਾਰਾ ਚੱਲਣਗੇ। ਅਸੀਂ ਸੁਣਦੇ Song, Song ਸੁਣ ਕੇ ਤਾਂ ਹੀ ਕੰਮ ਕਰਦੇ ਦਾ।
ਅੱਛਾ, ਗਾਣੇ ਚੱਲਦੇ ਫਿਰ ਕੰਮ ਕਰਦੇ ਹੋ।
ਹਾਂ, ਫਿਰ ਕਰਦੇ ਹਾਂ ਜੀ।
ਕੀ ਬਾਤ ਹੈ।
ਜਿੱਥੇ ਪੰਜ ਗੱਡੀਆਂ ਹੁੰਦੀਆਂ, ਉੱਥੇ 10 ਹੁੰਦੀਆਂ ਤੇ Song ਚੱਲਦੇ ਚੱਲਦੇ। ਹਾਂਜੀ।
ਅੱਛਾ, ਫਿਰ ਜੋ ਚੜ ਜਾਂਦਾ ਹੈ।
ਹਾਂਜੀ ਹਾਂਜੀ।
ਕੀ ਬਾਤ ਹੈ। ਮੁੰਡੇ ਵੀ ਰੱਖੇ ਹੋਏ ਨੇ ਕੋਈ?
ਨਹੀਂ ਨਹੀਂ, ਆਪੇ ਕਰਦਾ ਮੈਂ ਕੰਮ, ਮੁੰਡਿਆਂ ਦੇ ਭਰੋਸੇ ਨਹੀਂ।
ਇਕੱਲੇ?
ਆਪਣੇ ਆਪ ਕਰੀਦਾ ਕੰਮ, ਮੁੰਡਿਆਂ ਦੇ ਭਰੋਸੇ ਨਹੀਂ।
ਘਰੇ ਤਾਂ ਨਹੀਂ ਕਿਹਾ ਵੀ ਚੰਗੀ ਭਲੀ ਤੁਸੀਂ ਬਾਈਕ ਖਰਾਬ ਕਰ ਲਈ,
ਨਹੀਂ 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 ਨਹੀਂ, ਕੋਈ ਨਹੀਂ, ਸਾਰੇ ਖੁਸ਼ ਹੈ।
ਵੀ ਮੋਟਰਸਾਈਕਲ ਖਰਾਬ ਕਰ ਲਈ?
ਖੁਸ਼ ਹੈ ਸਾਰੇ।
ਅੱਛਾ।
ਮੰਮੀ ਆਂਦੀ ਹੈ, ਕੋਈ ਦਿੱਕਤ ਨਹੀਂ, ਪਰਵਾਹ ਨਹੀਂ, ਕਿੰਨੇ ਪੈਸੇ ਲੱਗੇ ਲਾਈ ਜਾ, ਕਮਾਉਂਦਾ ਹੈ ਤੇ ਲਾਈ ਜਾ, ਕੋਈ ਪਰਵਾਹ ਨਹੀਂ ਹੈਗੀ।
ਫਿਰ ਸ਼ੌਕ ਪੂਰਾ ਕਰ ਲਿਆ, ਕਾਰ ਹੀ ਬਣਾ ਲਈ ਫਿਰ ਤਾਂ।
ਹਾਂ, ਸ਼ੌਕ ਪੂਰਾ। ਹਾਂਜੀ, ਘਰ ਹੀ ਬਣਾ ਲਈ। ਹਾਂ, ਗੱਡੀ ਵੀ ਖੜੀ ਹੈ ਘਰ। ਗੱਡੀ ਚਲਾਉਣ ਨੂੰ ਜੀ ਨਹੀਂ ਕਰਦਾ ਜਿੰਨਾ ਇਹਨਾਂ ਤੇ ਕਰਦਾ।
ਕੀ ਬਾਤ ਹੈ। ਬਿਲਕੁਲ ਜੀ, ਵਾਕਈ ਮੁੰਡੇ ਦਾ ਸ਼ੌਕ ਆ ਤੇ ਸ਼ੌਕ ਪੂਰਾ ਕਰਨ ਲਈ ਇਹਨੇ ਬਾਈਕ ਨੂੰ ਹੀ ਗੱਡੀ ਦਾ ਰੂਪ ਦੇ ਦਿੱਤਾ, ਸਟੀਅਰਿੰਗ ਲਗਾਤਾ, ਗੇਅਰ ਲਗਾ ਲਿਆ। ਕਹਿੰਦਾ ਵੀ ਮੈਂ ਐਵਰੇਜ ਵਧਾ ਲਈ ਇਹਦੇ ਤੇ ਕਾਰਬੋਰੇਟਰ ਲਗਾ ਕੇ। ਹੁਣ ਵਧੀਆ 20 ਰੁਪਏ ਦੇ ਵਿੱਚ ਕਾਫੀ ਪੈਟਰੋਲ ਜਿਹੜਾ ਹੈਗਾ।
ਤੁਹਾਨੂੰ ਸਰਵਿਸ ਫਰੀ ਕੀਤੀ ਹੈ, ਨਿਊਜ਼ ਆਪਣਾ ਸਰਵਿਸ ਫਰੀ ਕੀਤੀ ਸਿੱਧੂ ਮੂਸੇਵਾਲੇ ਦੇ।
ਹਾਂ, ਕਿਹਨੂੰ?
ਜਦੋਂ ਦਾ ਸਿੱਧੂ ਭਾਈ ਹੋਇਆ ਇਹ ਛੋਟਾ, ਸਰਵਿਸ ਦੀ ਲੇਬਰ ਫਰੀ ਕੀਤੀ ਹੈ ਪੂਰੇ, ਜਿੰਨੇ ਮਰਜ਼ੀ ਆਓ।
ਹੂੰ ਹੂੰ ਕਿੰਨੇ ਦਿਨ ਲਈ?
ਲਾਈਫ ਟਾਈਮ ਕੀਤੀ ਹੈ।
ਨਹੀਂ, ਜੇ ਕੋਈ ਮੋਟਰਸਾਈਕਲ ਕੋਈ ਲੈ ਕੇ ਆਂਦਾ ਤਾਂ?
ਆ ਸਰਵਿਸ ਕਰਵਾਉਂਦਾ ਹੈ, ਤੇਲ ਦੇ ਪੈਸੇ ਲੈਣ ਜਾਣਗੇ, ਲੇਬਰ ਨਹੀਂ ਲੈ ਲੈਣਗੇ।
ਹਾਂ, ਇਹ ਕਰਤਾ ਐਲਾਨ।
ਕਰਦਾ ਇਹ ਨਿਊਜ਼ ਹੈ ਮੇਰੇ ਕੋਲ।
ਤੁਸੀਂ ਆਪ ਹੁਣ ਕਿੰਨੇ ਕੁ ਫਿਰ ਬਾਈਕ ਆ ਗਏ?
ਹਾਂ ਹਾਂ, ਇਹ ਨਿਊਜ਼ ਬੜੀ ਹੈ। ਘੱਟੋ ਘੱਟ 50-60 ਬਾਈਕ ਆ ਗਈ।
50-60 ਮੋਟਰਸਾਈਕਲ ਫ੍ਰੀ ਦੇ ਵਿੱਚ ਸਰਵਿਸ ਕਰਤੀ।
ਹਾਂ, ਫਰੀ ਫਰੀ ਕਰ ਦਿੱਤੀ।
ਹੁਣ ਕਿੰਨੇ ਦਿਨ ਚੱਲੂ ਫਿਰ ਇਹ?
ਲਾਈਫ ਟਾਈਮ ਚੱਲੂਗੀ, ਜਿੰਨਾ ਚਿਰ ਮੈਂ ਜੀਵਾਂਗਾ।
ਕਰਤਾ, ਬੋਰਡ ਵੀ ਲਾਇਆ ਲਿਖ ਕੇ ਬਾਹਰ।
ਹਾਂ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਫਿਰ ਕਰਦੇ ਨਹੀਂ ਕਹਿੰਦੇ ਵੀ ਇਹ ਕੀ ਹੈ?
ਨਹੀਂ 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 ਨਹੀਂ, ਘਰਦਿਆਂ ਨੂੰ ਕੀ, ਕਮਾਉਂਦੇ ਅਸੀਂ ਹਾਂ, ਕੋਈ ਦਿੱਕਤ ਨਹੀਂ ਆਈ।
ਹੂੰ ਹੂੰ ਲੇਬਰ ਫ੍ਰੀ, ਕਿਆ ਬਾਤ, ਸਮਾਨ ਲੱਗਣਗੇ।
ਲੇਬਰ ਫਰੀ ਹੈ, ਸਮਾਨ ਦੇ ਪੈਸੇ ਲੱਗਣਗੇ। ਹਾਂਜੀ, ਕੋਈ 1000 ਦਾ ਸਮਾਨ ਹੋਗਾ, 800 ਦਾ ਮਿਲੇਗਾ, 800 ਦਾ ਹੋਗਾ, 600 ਦਾ ਮਿਲੇਗਾ, 200 ਰੁਪਏ ਲੈਸ।
ਕਿਆ ਬਾਤ ਹੈ। ਅੱਛਾ, ਮਤਲਬ ਫ੍ਰੀ, ਆਪਣੀ ਮਿਹਨਤ ਫ੍ਰੀ।
ਹਾਂ, ਮਿਹਨਤ ਫਰੀ ਹੈ।
ਬਿਲਕੁਲ ਜੀ, ਨੌਜਵਾਨ ਕਹਿੰਦਾ ਵੀ ਸਿੱਧੂ ਮੂਸੇਵਾਲੇ ਦੀ ਆਮਦ ਨੂੰ ਲੈ ਕੇ ਇਸਨੇ ਹਰਿਆਣੇ ਦੇ ਵਿੱਚ ਪਾਣੀਪਤ
ਹਾਂ, ਮਤਲਬ।
ਕਹਿੰਦਾ ਵੀ ਦੁਕਾਨ ਆ ਤੇ ਉੱਥੇ ਨੇ ਸਰਵਿਸ ਫ੍ਰੀ ਕਰਤੀ ਤੇ ਹੁਣ ਤੱਕ 50-60 ਜਿਹੜੇ ਬਾਈਕ ਨੇ ਇਹਨਾਂ ਕੋਲ ਆ ਚੁੱਕੇ ਨੇ ਜਿਨ੍ਹਾਂ ਦੀ ਸਰਵਿਸ ਇਹਨੇ ਫ੍ਰੀ ਕੀਤੀ ਆ ਸਿਰਫ ਖੁਸ਼ੀ ਦੇ ਵਿੱਚ, ਤੇ ਆਪਣੇ ਇਸ ਬਾਈਕ ਨੂੰ ਵੀ ਇੱਕ ਨਵਾਂ ਜਿਹੜਾ ਰੂਪ ਹੈ ਉਹ ਦਿੱਤਾ ਗਿਆ।